ਉਹ ਬ- ਉਹ ਵੀਰ, ਉਹਨੂੰ ਕਿਸੇ ਨੇ ਗੁਲਾਮ ਬਣਾਇਆ ਸੀ ਆਪਣੇ ਘਰ ਇਸ ਬੱਚੇ ਨੂੰ।
ਅੱਛਾ, ਹਾਏ ਹਾਏ, ਤਾਂ ਹੀ ਹਾਂ ਤਾਂ ਹੀ ਦੇਖਦਾ ਵਿਚਾਰਾ ਖੜਿਆ।
ਆ ਜਾ ਪੁੱਤ, ਆ ਜਾ, ਆ ਜਾ ਅੰਦਰ ਆ ਜਾ। ਠੀਕ ਆ ਵਾਹਿਗੁਰੂ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਸਤਿ ਸ਼੍ਰੀ ਅਕਾਲ। ਆਜੋ ਗੱਡੀ 'ਚ ਚੱਲ ਤੁਸੀਂ। ਸਤਿ ਸ਼੍ਰੀ ਅਕਾਲ ਭੈਣ ਜੀ। ਵਾਹਿਗੁਰੂ। ਸਾਈਡ ਤੇ ਬੈਠ। ਰਹਿੰਦੇ, ਬੰਦ ਹੀ ਰਹਿੰਦੇ। ਆਜੋ, ਪਛਾਣਿਓ ਬੰਦਾ ਆਪਣਾ ਹੀ ਆ ਉਹ। ਉਹ ਖਾ ਜਾਓ।
ਹੋਰ ਅੱਗੇ ਕੀ ਹਾਲ ਆ? ਠੀਕ ਆ?
ਆਪਣੇ ਹੀ ਸਿੰਘ।
ਸਤਿ ਸ਼੍ਰੀ ਅਕਾਲ, ਠੀਕ ਆ? ਆਜਾ ਪੁੱਤ, ਬਹਿ ਆਜਾ ਮਾਮੂ।
ਆਜੋ, ਆਜੋ ਵੀਰ ਜੀ, ਆਜੋ ਅੰਦਰ ਆਜੋ। ਬੈਠ ਜਾਓ ਵੀਰ ਜੀ। ਕੌਣ ਨੇ? ਹੈਂ, ਗੁੱਡੀ ਆ?
ਗੁੱਡ।
ਤੇ ਰੋਣ ਕਾਹਤੋਂ ਲੱਗ ਪਏ ਫਿਰ?
ਰੋਂਦਾ ਕਾਹਦੇ ਆ? ਹੈਂ? ਰੋਈ ਦਾ ਨਹੀਂ ਹੁੰਦਾ, ਕੋਈ ਨਾ, ਹੌਸਲਾ ਰੱਖ।
ਹਾਂ, ਉਹ ਖੋਲੋ।
ਹੁਣ ਆ ਗਿਆ ਤਾਂ ਰੋਈ ਦਾ ਨਹੀਂ ਹੁੰਦਾ।
ਇੱਥੇ ਇੱਟ ਲਾ ਦੇ।
ਚੁੱਪ।
ਹਾਂ, ਇੱਟ ਲਾ ਦੇ ਇੱਥੇ। ਹੂੰ, ਲੈ ਲਾ ਦੇ ਇੱਥੇ।
ਉਹਨੂੰ ਪਛਾਣਿਆ ਕੌਣ ਆ?
ਲਾ ਦੇ ਇੱਥੇ।
ਹੂੰ, ਦੇਖ ਲਾ।
ਪੁੱਛੋ ਉਰੇ ਕਿ ਆ ਕਿਵੇਂ ਗਏ ਉਰੇ?
ਆ- ਉਹ ਕਿਵੇਂ ਆ ਗਿਆ? ਭੁੱਲ ਗਿਆ ਤੇਰਾ ਤੂੰ ਰਾਹ ਭੁੱਲ ਗਿਆ ਤੂੰ? ਕੋਈ ਨਾ, ਕੋਈ ਨਾ, ਤੂੰ ਧੰਨਵਾਦ ਕਰ ਇਹਨਾਂ ਵੀ ਉਹਨਾਂ ਦਾ ਜਿਹੜਾ ਤੈਨੂੰ ਉਹ ਕਰਿਆ ਵਿਚਾਰਿਆਂ ਨੇ, ਹੈ ਧੰਨਵਾਦ ਇਹਨਾਂ ਦਾ ਕਰ ਜਿਹਨਾਂ ਤੈਨੂੰ ਉਹ ਕੀਤਾ।
ਹਾਂਜੀ, ਨਹੀਂ ਇੱਥੋਂ ਨਹੀਂ ਮਿਲੇ। ਹਾਂਜੀ, ਨਹੀਂ ਮਤਲਬ ਧੰਨਵਾਦ ਉਸ ਵੀਰ ਦਾ ਜਿਹਨੇ ਵੀ ਸੰਗ- ਅਹ ਭਾਜੀ ਆਪਾਂ ਨੂੰ ਦੱਸਿਆ ਵਾ। ਆ ਤੁਸੀਂ ਲੋਹੀਆਂ ਦੇਖ ਸੁਣਿਆ? ਲੋਹੀਆਂ ਉੱਥੋਂ ਲੈ ਕੇ ਆਏ, ਮੰਨ ਮੰਨ ਕੇ ਚੱਲੋ।
ਨਾ।
ਪੁੱਤ, ਵੀਡੀਓ ਦੇਖੀ ਆ,
ਅੱਛਾ ਜੀ।
ਵੀਡੀਓ ਦੇਖ ਕੇ ਮੈਂ ਤਾਂ ਹੀ ਉਸੇ ਟਾਈਮ ਤੁਹਾਨੂੰ ਫਿਰ ਕਾਲ ਕੀਤੀ ਆ।
ਵੀਡੀਓ ਮਾਤਾ ਜੀ ਮੈਂ ਰਾਤ ਕੱਲ ਸ਼ਾਮੀ ਲਗਭਗ ਪੰਜ ਕਿ ਛੇ ਵਜੇ ਪਾਈ ਹੈ ਵੀਡੀਓ ਕੱਲ, ਕਿਉਂਕਿ ਪਹਿਲਾਂ ਹੀ ਉਦਾਂ ਉਦਾਂ ਇਹਨਾਂ ਦੀ ਫੈਮਿਲੀ ਦਾ ਪਿੰਡ ਪਿੰਡ ਦਾ ਨਾ ਨਾਂ ਨਹੀਂ ਸੀ ਸਾਨੂੰ ਸਮਝ ਆਉਂਦਾ
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਇਹ
ਸਰੌਦੀ ਕਹਿੰਦੇ
ਆ ਸਰੌਦੀ।
ਪਹਿਲੇ ਤੋਂ ਇੱਕ
ਸਰੌਦੀ।
ਹਾਂਜੀ,
ਸਰੋਦੀ ਗਿਆ ਤੇ ਤੁਸੀਂ ਸਮਝ ਫਰਕ
ਤੇ
ਤੇ ਨਾਲ ਪੈਂਦਾ ਸਾਡੇ ਪਿੰਡ ਨਹੀਂ ਸ਼ਹਿਰ ਇੱਕ ਖੰਨਾ ਪੈਂਦਾ ਸਾਡੇ ਨੇੜੇ, ਇੱਕ
ਹਾਂਜੀ
ਸਮਰਾਲਾ ਪੈਂਦਾ ਵਾ।
ਸਾਡੇ ਸਮਰਾਲਾ ਪੈਂਦਾ ਆ।
ਹਾਂਜੀ,
ਇੱਧਰਲੇ ਪਾਸੇ ਸਾਨੂੰ ਸਮਰਾਲਾ ਪੈਂਦਾ ਵਾ, ਸਾਡਾ ਏਰੀਆ ਸਮਰਾਲੇ ਦੇ ਵਿੱਚ ਹੀ ਆਉਂਦਾ ਵੈਸੇ।
ਅੱਛਾ ਜੀ,
ਪਰ ਊਂ ਜਿਹੜਾ ਸਾਨੂੰ ਸ਼ਹਿਰ ਜਿਹੜਾ ਬਿਲਕੁਲ ਲਾਗੇ ਲੱਗਦਾ, ਮਤਲਬ ਨੇੜੇ ਆ ਸਾਨੂੰ, ਉਹ ਖੰਨਾ ਵਾ।
ਅੱਛਾ ਜੀ। ਹਾਂਜੀ, ਨਾ ਸਮਰਾਲਾ ਬੋਲਿਆ ਸੀ ਤੇ ਮੈਨੂੰ ਇਹ ਸੀ ਕਿ ਚਲੋ ਪਹਿਲਾਂ ਅਸੀਂ ਉਦਾਂ ਲੱਭਦੇ ਕੁਛ।
ਥੋੜੇ ਪਹਿਲਾਂ ਤਾਂ ਬੋਲਦਾ ਹੈਗਾ ਤਾਂ ਤੂੰ ਆਪਾਂ ਸਮਝ ਜਾਂਦੇ ਨੇ, ਆਮ ਬੰਦੇ ਨੂੰ ਘੱਟ ਸਮਝ ਲੱਗਦੇ ਆ ਨਾ ਆਪਾਂ ਨੂੰ।
ਹਾਂਜੀ ਹਾਂਜੀ
ਹਾਂਜੀ, ਹੁਣ ਸਾਨੂੰ ਤੁਹਾਨੂੰ ਭੇਤ ਆ ਨਾ। ਹਾਂਜੀ
ਹਾਂਜੀ। ਤੇ ਇੱਕ ਨਹੀਂ ਉੱਥੇ ਨਾ ਇੱਕ ਅਸਲ 'ਚ ਉਦੋਂ ਜਨਰੇਟਰ ਚੱਲ ਰਿਹਾ ਪਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ।
ਦੂਸਰਾ ਇਹ ਤਿੰਨ ਚਾਰ ਦਿਨ ਤੋਂ ਜਿਵੇਂ ਪਤਾ ਨਹੀਂ ਵਿਚਾਰੇ ਕਿੱਥੇ ਰਹੇ ਹੋਣਗੇ, ਮੈਨੂੰ ਨਹੀਂ ਪਤਾ।
ਪਤਾ ਕਿਆ ਆ?
ਇਹ ਸਾਨੂੰ ਪਤਾ ਲੱਗਿਆ ਵੀ ਉੱਥੇ ਫਿਰ ਤਾਂ ਤੁਹਾਨੂੰ ਕਾਲ ਕੀਤੀ।
ਤੇ ਅ, ਅ, ਮਾਤਾ ਜੀ ਕਦੋਂ ਆ ਇਦਾਂ ਦੇ, ਕਦੋਂ ਕਦੋਂ ਆ?
ਇਹ ਤਾਂ ਪਹਿਲਾਂ ਛੋਟਾ ਹੁੰਦਾ ਠੀਕ ਸੀਗਾ, ਮੈਂ ਤਾਂ ਇਹਨਾਂ ਤੋਂ ਛੋਟੀ ਨੇ ਤਾਂ ਮੈਂ ਤਾਂ ਕਾਫੀ ਵੱਡਾ ਆਈ ਜਾਂਦੀ।
ਹਾਂਜੀ
ਤੇ ਇਹ ਨਾ ਛੋਟੇ ਹੁੰਦੇ ਪੜ੍ਹਦਾ ਸੀ ਚੌਥੀ ਦਾ, ਜਿਵੇਂ ਸਾਡੇ ਦੱਸਦੇ ਹੁੰਦੇ ਸਾਡੇ ਮਾਂ ਪਿਓ ਦੱਸਦੇ ਨੇ, ਤੇ ਪੜ੍ਹਦਾ ਸੀ, ਪੜ੍ਹਦੇ ਪੜ੍ਹਦੇ ਨੂੰ ਬੁਖਾਰ ਚੜਿਆ ਇਹਨੂੰ।
ਹਾਂਜੀ।
ਬੁਖਾਰ ਦਿਮਾਗ ਨੂੰ ਚੜ੍ਹਨ ਕਰਕੇ ਬਸ ਉਹਨਾਂ ਨੂੰ ਪੰਜ ਦਾ ਤਾਂ ਪਤਾ ਹੀ ਨਹੀਂ ਲੱਗਦਾ।
ਅੱਛਾ ਜੀ।
ਜੇ ਰੁਪਈਆ ਦੇ ਦੇ ਉਹ ਵੀ ਇੱਕ ਰੁਪਈਆ ਹੈ, ਜੇ ਪੰਜ ਦੇ ਦੇ ਉਹ ਵੀ ਇੱਕ ਰੁਪਈਆ ਹੈ।
ਹਾਂਜੀ।
ਬਸ।
ਠੀਕ ਹੈ ਜੀ।
ਜੇ ਹੁਣ ਖਮਾਣੋਂ ਚਲੇ ਜਾਂਦੇ ਸਾਡੇ ਭੂਆ ਜੀ ਉਹਨੇ ਖਮਾਣੋਂ ਬਸ ਖਮਾਣ ਤੁਰ ਕੇ ਸੂਏ ਸੂਏ ਚਲੇ ਜਾਂਦਾ ਹੁੰਦਾ ਤੇ ਉੱਥੇ ਬਸ ਜਿੰਨੇ ਦਿਨ ਰਹਿਣਾ ਰਹਿ ਕੇ ਆਪਣਾ ਫਿਰ ਭੂਆ ਜੀ ਨੂੰ ਛੱਡ ਜਾਣਾ ਜਾਂ ਅਸੀਂ ਛੱਡ ਆਉਣਾ।
ਉਹ ਤਾਂ ਚੱਲ ਭਲਾ ਹੋਵੇ ਉਸ ਵੀਰ ਦਾ ਵਿਚਾਰਾ, ਉਹ ਅ, ਆਪਣੇ ਵਾਂਗੂ ਸੀਗਾ।
ਹਾਂ ਬਸ। ਹਾਂ ਹਾਂਜੀ।
ਉਹਨਾਂ ਦਾ ਕਿਤੇ ਖੇਤ ਆ ਉਧਰ ਵੀਰ, ਉਧਰ ਪੈਲੀਆਂ ਖੁੱਲੀਆਂ ਹੋਈਆਂ, ਉਧਰ ਪਰਿੰਦਾ ਬਣੀ ਜਾਂਦਾ ਉਧਰ ਆ ਮੰਡ ਏਰੀਏ, ਤੁਹਾਨੂੰ ਪਤਾ ਹੈ ਨਾ ਜੀ। ਤੇ ਉਹਨਾਂ ਨੂੰ ਕੁਦਰਤੀ ਕਿਤੇ ਇਹ ਬਜ਼ੁਰਗ ਲੰਮੇ ਪਏ ਦੇਖ ਪਏ ਝਾੜੀਆਂ ਦੇ ਵਿੱਚ, ਠੀਕ ਹੈ, ਹੈਗੇ ਸਰਦਾਰ ਸੀਗੇ।
ਹਾਂ, ਉਹ ਦੱਸਦਾ ਵੀ ਦੱਸਦਾ ਵੀਡੀਓ ਹਾਂਜੀ।
ਤੇ ਉਹਨਾਂ ਨੇ ਮੈਨੂੰ ਫੋਨ ਲਾਇਆ, ਤੁਸੀਂ ਸੱਚ ਕੇ ਮੰਨ ਕੇ ਚੱਲਿਓ ਰਾਤ ਨੂੰ ਅੱਠ ਵਜੇ ਫੋਨ ਲਾਇਆ ਹੋਣਾ, ਸਾਢੇ ਸੱਤ ਅੱਠ ਇੱਥੇ ਕੁ।
ਹਾਂਜੀ
ਮੈਨੂੰ ਕਹਿੰਦੇ ਵੀਰ ਜੀ ਇੱਕ ਬਜ਼ੁਰਗ ਵਾ ਤੇ ਇਦਾਂ ਲਵਾਰਸ ਹਾਲਤ 'ਚ ਪਿਆ ਵਾ। ਤੇ ਮੈਂ ਕਿਹਾ ਵੀਰੇ ਉਹਨਾਂ ਦੀ ਫੋਟੋ ਭੇਜੋ ਮੈਨੂੰ। ਜਦੋਂ ਫੋਟੋ ਭੇਜੀ ਤੇ ਪਗੜੀ ਅ, ਲਾਗੇ ਪਈ।
ਹਾਂਜੀ।
ਆਪਾਂ ਵੀਰ ਜੀ ਪੰਜਾਬੀ ਨੂੰ ਪ- ਆਪਣੇ ਸਿੱਖ ਭਰਾ ਨੂੰ ਪਹਿਲ ਦੇਈਦੀ ਆ।
ਹਾਂ।
ਕਈ ਵਾਰੀ ਕੋਈ ਪ੍ਰਵਾਸੀ ਹੋਵੇ ਤੇ ਕਈ ਵਾਰ ਕਹਿ ਦਿੰਦਾ ਕਿ ਵੀਰ ਜੀ ਨਹੀਂ, ਅਸੀਂ ਅ, ਅੱਜ ਆ ਜਾਂਗੇ ਜਾਂ ਕੱਲ੍ਹ ਆ ਜਾਂਗੇ।
ਆਹ ਕੀ ਹੋਇਆ, ਜ਼ਖਮ ਉੱਥੋਂ ਗਿਆ ਚੱਪਲ ਨਾਲ ਕਰਤਾ ਹੈ?
ਜਦੋਂ ਪੰਜਾਬੀ ਭਰਾ ਕੋਈ ਆਪਣਾ ਦਿਖੇ ਤੇ ਉਸੇ ਵੇਲੇ ਪਹਿਲ ਦੇਈਦੀ ਕਿ ਨਹੀਂ ਸਾਡਾ ਆਪਦਾ ਵਾ।
ਅੱਛਾ, ਚੱਪਲ ਨਾਲ ਹੋ ਗਿਆ।
ਆ ਹੁਣ ਇਹਨੂੰ ਆ ਬੰਦਾ ਨਾ, ਇਹਨੂੰ ਸੱਤ ਸਾਲ ਰੱਖਿਆ ਮੁਕਤਸਰ ਸਾਹਿਬ ਦੇ ਵਿੱਚ, ਪਿੰਡ ਥਾਂਦੇਵਾਲ ਜੇ ਆ ਜ਼ਿਮੀਂਦਾਰ ਸੀ, ਰੱਜਿਆ ਪੁੱਜਿਆ, ਪੱਚੀ ਕਿੱਲੇ ਉਹਦੀ ਜ਼ਮੀਨ ਸੀਗੀ।
ਤੇ ਸਾਹਮਣੇ ਵਾਲਾ ਦਾ ਹੈ।
ਤੇ ਸੱਤ ਸਾਲ, ਹਾਂਜੀ, ਥਾਂਦੇਵਾਲ ਅ, ਮੁਕਤਸਰ ਸਾਹਿਬ ਲਾਗੇ। ਉਹ ਬ- ਉਹ ਵੀਰ, ਉਹਨੂੰ ਕਿਸੇ ਨੇ ਗੁਲਾਮ ਬਣਾਇਆ ਸੀ ਆਪਣੇ ਘਰ ਇਸ ਬੱਚੇ ਨੂੰ।
ਅੱਛਾ। ਹਾਏ ਹਾਏ, ਤਾਂ ਹੀ ਹਾਂਜੀ, ਤਾਂ ਹੀ ਦੇਖਦਾ ਵਿਚਾਰਾ ਖੜਿਆ ਨਾ।
ਆਜਾ ਪੁੱਤ ਆਜਾ, ਆਜਾ ਅੰਦਰ ਆਜਾ। ਠੀਕ ਹੈ ਜੀ। ਇਹ ਭਗਤ ਬੰਦਾ ਵਿਚਾਰਾ, ਇਹ ਇਹ, ਇੱਥੇ ਥਕਾ ਕੇ ਜੇ ਬੋਲਦਾ ਵਾ ਤੇ ਨਾ ਇਹਨੂੰ ਖਾ- ਮਤਲਬ ਕਿ ਜਿਵੇਂ ਦੁਨੀਆਦਾਰੀ ਦਾ ਕੁਝ ਨਹੀਂ ਪਤਾ।
ਫਿਰ ਤੁਸੀਂ ਲਿਆਏ ਇਹਨੂੰ। ਹੂੰ।
ਇਹਨੇ ਏਦਾਂ ਹੱਸੀ ਜਾਣਾ, ਮੇਰੇ ਤੋਂ ਪੈਸਾ, ਇਹਨੂੰ ਕਹਿ ਦੇਣਾ ਪੈਸਾ ਚਾਹੀਦਾ ਮੈਨੂੰ, ਦਸ ਰੁਪਏ ਲੈਣੇ ਮੈਨੂੰ, ਉਹ ਇੰਨਾ ਖੋ ਖਾ ਲੈਣੇ। ਇਹ ਭਗਤ ਬੰਦਾ ਵਿਚਾਰਾ। ਬੜੇ ਮਾਤਾ ਜੀ ਮੇਰੇ ਕੋਲ ਇੱਥੇ ਬੈਠੇ ਆ ਵੀ ਜਿਹੜੇ ਅਸੀਂ ਏਦਾਂ ਹੀ ਕਿਸੇ ਜ਼ਿਮੀਂਦਾਰ ਤੋਂ ਛਡਾਏ ਆ ਜਾਂ ਗੁੱਜਰਾਂ ਤੋਂ ਛਡਾਏ ਆ। ਇਹ ਨਾ ਸ਼ੁਕਰ ਆ ਕਿ ਉਹ ਵੀਰ ਦਾ ਭਲਾ ਹੋਵੇ ਵੀਰ ਦਾ, ਕਿ ਜਿੰਨੇ ਇੱਕ ਤੇ ਅਟੈਂਸ਼ਨ ਵਿਖਾਈ ਆ।
ਅਸੀਂ ਵੀਡੀਓ 'ਚ ਦੇਖਦੇ ਨੇ ਕਈ ਵਾਰ। ਹਾਂਜੀ ਹਾਂ ਹਾਂਜੀ।
ਜੇ ਉਹੋ ਜਿਹਾ ਬੰਦਾ ਕੋਈ ਹੁੰਦਾ ਤੇ ਉਹ ਸਕਦਾ ਵੀ ਇਹਨੂੰ ਮੰਡ ਏਰੀਏ 'ਚ ਜਿਵੇਂ ਰੱਖ ਲੈਂਦਾ ਤੇ ਲੱਭਣਾ ਹੀ ਨਹੀਂ ਸੀਗਾ।
ਲੱਭਣਾ ਹੀ ਸੀ, ਹਾਂ, ਜਿਵੇਂ ਮਰਜ਼ੀ ਦਾ ਕੰਮ ਕਰਾਈ ਜਾਂਦਾ ਫਿਰ।
ਕਈ ਮੈਨੂੰ ਫੋਨ ਲਾਉਂਦੇ ਆ, ਕਈ ਜਾਂਦੇ ਹੁਣ ਛੇ ਛੇ ਮਹੀਨੇ ਆ ਜਾਂ ਦਸ ਦਸ ਸਾਲ ਹੋ ਜਾਂਦੇ ਆ। ਹੁਣ ਮੇਰੇ ਕੋਲੋਂ ਅਸੀਂ ਇੱਕ ਮੁੱਖ ਮਖੂ ਤੋਂ ਬੰਦਾ ਛਡਾਇਆ ਸੀਗਾ ਤੇ ਸੱਚ ਜਾਣੇ ਵੀਰ ਜੀ ਉਹਦੀ ਜਦੋਂ ਮੈਂ ਵੀਡੀਓ ਪਾਈ ਨਾ ਤੇ ਉਹ ਬਿਹਾਰ ਦਾ ਸੀ, ਪੰਦਰਾਂ ਸਾਲ ਦੀ ਪਰਿਵਾਰ ਦਾ ਮੇਲ ਹੋਇਆ ਉਹਦੇ ਨਾਲ। ਚੱਪਲ ਇੱਥੇ ਬਾਹਰੋਂ ਪਾ ਲਾ।
ਚਲ ਉਹਨੇ ਮੈਂ ਤਾਂ ਬਾਅਦ
ਹੁਣ ਨਹੀਂ ਏਦਾਂ ਕਰੋ ਆਉਣਾ, ਠੀਕ ਹੈ ਜੀ। ਹਾਂ, ਵਾਰ-ਵਾਰ ਨਹੀਂ ਪਰਿਵਾਰ ਲੱਭਦਾ ਹੁੰਦਾ।
ਉਹ ਤਾਂ ਧੰਨਵਾਦ ਫਿਰ।
ले लो बाजी चप्पल। चले बाबा जी घरे हमने आता नहीं आना।
ਆ ਫੜ ਲਾ। ਵਾਹਿਗੁਰੂ। ਠੀਕ ਆ। ਹਾਂ ਨਹੀਂ ਬਾਬੇ, ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਿਓ ਸਾਡੀ ਵੀ ਪਾਪੀਆਂ ਦੀ ਰੱਬ ਮਤ ਬੁੱਧ ਦੇਵੇ। ਧੰਨ ਗੁਰੂ ਰਾਮਦਾਸ ਜੀ। ਆ ਜਾਓ, ਲਓ ਖੋਲ ਪ੍ਰਵਾਸ। ਹਾਂਜੀ, ਆਹ ਮੈਂ ਕਰ ਦਿੰਦਾ।
ਬੰਦ ਕਰਿਓ ਮੈਂ ਆ ਸਾਡੇ ਵੱਲੋਂ ਸੇਵਾ ਚ ਪਾ ਦਿਓ।
ਨਹੀਂ ਨਹੀਂ ਕੋਈ, ਹਾਂ
ਉਹ ਮੇਰੀ ਗੱਲ- ਉਹ ਸੇਵਾ ਹੀ ਆ, ਤੁਸੀਂ
ਤੁਹਾਡਾ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ ਭੈਣ ਤੁਹਾਡਾ, ਚਲੋ ਧੰਨਵਾਦ ਤੁਹਾਡਾ ਜੀ।
ਰੱਖ ਲਿਆ, ਸੇਵਾ ਚ ਪਾ ਲਿਓ ਸਾਡੇ ਵੱਲੋਂ, ਠੀਕ ਆ।
ਚਲੋ ਰੱਬ ਤੁਹਾਡਾ ਭਲਾ ਕਰੇ।
ਇਹ ਵੀਡੀਓ ਨਾ ਬਣਾ ਮੇਰੇ ਕੋਲ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਆ, ਮੈਨੂੰ ਇਹਦੇ ਨਾਲ ਕੋਈ ਚੱਕਰ ਨਹੀਂ ਆ। ਹਾਂ, ਕਿਉਂਕਿ ਸਾਡੇ ਸੇਵਾ ਵੀ ਅਸੀਂ ਕੋਈ, ਹਾਂ, ਚਲੋ ਧੰਨਵਾਦ ਜੀ ਤੁਹਾਡਾ ਜੀ।
ਸਾਡੇ ਵੱਲੋਂ ਸੇਵਾ ਚ ਪਾ ਲਿਓ ਤੇ ਸਾਡਾ ਬੰਦਾ ਮਿਲ ਗਿਆ।
ਕਿਉਂਕਿ ਆਪਣੀ ਮਾਤਾ ਜੀ ਸਾਡੀ ਕੋਈ ਫੀਸ ਨਹੀਂ ਹੈਗੀ, ਸੰਗਤ ਸਹਿਯੋਗ ਵੀ ਦਿੰਦੀ ਹੈ, ਕਿਉਂਕਿ ਆ ਜਿਹੜੇ ਕੰਮ, ਕੋਈ ਵੀ ਕੰਮ ਆ, ਸੇਵਾ ਤੋਂ ਬਗੈਰ ਨਹੀਂ ਚੱਲਦੇ। ਬਹੁਤ ਸਹਿਯੋਗ ਦਿੰਦੀ ਹੈ ਸੰਗਤ। ਹੁਣ ਮੈਂ ਫਰੀਦਕੋਟ ਐਡਮਿਟ ਇੱਕ ਕਰਾਇਆ, ਹੁਣ ਇੱਕ ਸਵੇਰੇ ਲੈ ਕੇ ਜਾਊਂਗਾ, ਇਹ ਉਹਦਾ ਅਟੈਂਡੈਂਟ ਲੱਭ ਕੇ। ਚਲੋ ਇਦਾਂ ਹੀ ਸੰਗਤ ਸਹਿਯੋਗ ਦਿੰਦੀ ਰਹਿੰਦੀ ਹੈ।
बाबा जी बैठी है, बाबा जी बैठी ना नहीं हम आते रहिए।
ਜਾਣਾ ਹੀ ਹੈ। ਹਾਂ, ਇਹਦਾ ਵਿਚਾਰਾ ਦੋ ਸਾਲ ਹੋ ਗਏ ਘਰ ਨਹੀਂ ਲੱਭਣ ਡਿਆ, ਇਹਦਾ ਦੋਵਾਂ ਦਿਨਾਂ ਚ ਲੱਭ ਗਿਆ, ਕਿਸਮਤ ਦੀ ਗੱਲ।
ਇੱਥੇ ਹੀ ਰਹਿਣਾ ਨੇ, ਕਿਸਮਤ ਦੀ ਗੱਲ ਆ। ਹੋਈ ਚਾਚਾ ਉਧਰ ਨੂੰ।
ਹੂੰ ਓਕੇ ਓਕੇ, thank you ਵੀਰ ਜੀ।
ਚਲੋ ਠੀਕ ਆ ਵੀਰੇ। ਇੱਕ ਮਿੰਟ।
ਜੀ
ਠੀਕ ਆ ਸਰ, ਧੰਨਵਾਦ ਹੈ।
thank you ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ।
ਠੀਕ ਹੈ, ਓਕੇ ਓਕੇ, ਠੀਕ ਹੈ ਵੀਰੇ।
ਹਾਂਜੀ, ਮੇਰੇ ਕਈ ਦੇ ਪਰਿਵਾਰ ਵਾਲੇ ਆ ਮੇਰੇ ਕੋਲ ਹੁਣ ਜਿਹਨੇ ਚਾਹ ਪਿਆਈ ਨਾ, ਚਾਹ ਬਣਾਈ ਹੈ ਜਿਹਨੇ, ਉਹਦਾ ਪਰਿਵਾਰ ਦਾ ਵੀਰ ਦਾ ਪਰਿਵਾਰ ਲੱਭ ਗਿਆ ਤੇ ਪਰਿਵਾਰ ਵਾਲੇ ਕਹਿੰਦੇ ਤੁਸੀਂ ਆਪਣੇ ਕੋਲ ਹੀ ਰੱਖੋ, ਅਸੀਂ ਨਹੀਂ ਲੈਣ ਆਉਣਾ।
ਅਜੇ ਅੱਛਾ,
ਇਹ ਦੁਨੀਆ ਐਵੇਂ ਦੀ ਵੀ ਹੈਗੀ ਆ।
ਹੂੰ, ਨਹੀਂ
ਹੂੰ। ਸਿੱਧਾ ਹੀ ਲੈ ਜਾਓ, ਸਿੱਧਾ ਹੀ, ਸਿੱਧਾ ਹੀ। ਹਾਂਜੀ, ਆ ਉੱਥੋਂ ਉੱਥੋਂ ਰਾਈਟ ਟਰਨ ਹੋ ਜਾਣਾ ਤਾਂ ਸੜਕ ਤੇ ਤੁਸੀਂ ਚੜ੍ਹ ਜਾਣਾ।
ਸਿੱਧੀ ਲੰਘ ਜੀ ਫਿਰ ਜੀ।
ਹਾਂ ਹਾਂ, ਸਿੱਧਾ ਹੀ।
ਚਲੋ ਠੀਕ ਆ ਸਰ, ਓਕੇ, ਠੀਕ ਆ ਵੀਰੇ, ਓਕੇ।
ਹਾਂਜੀ, ਹਾਂ, ਇੱਥੋਂ ਅੱਗੇ ਰਾਈਟ ਟਰਨ ਹੋ ਜਾਣਾ ਤੇ ਉਹ ਸਿੱਧੀ ਅੱਗੇ ਸੜਕ ਆ।
ਠੀਕ ਹੈ, ਠੀਕ ਹੈ ਵੀਰੇ।
ਠੀਕ, ਓਕੇ ਓਕੇ ਜੀ।